ਦਾ ਇੱਕ ਇੱਕ ਪੇਸ਼ੈਂਟ ਦਾ 50-50 ਲੱਖ ਰੁਪਏ ਦਵਾਂਗੇ 50 ਲੱਖ ਰੁਪਏ ਪਰ ਪੇਸ਼ੈਂਟ ਦਵਾਂਗੇ ਸਾਡੇ ਕੋਲ ਇਸ ਟਾਈਮ 55 ਪੇਸ਼ੈਂਟ ਪਏ ਆ ਜਿਨ੍ਹਾਂ ਦੀ ਲੱਤਾਂ ਨਹੀਂ ਚੱਲਦੀਆਂ ਉੱਥੇ ਦੌੜेंगे ਦੌੜेंगे ਭਾਗेंगे ਭਾਗेंगे ਕਰਦੇ ਨਾ ਕਿਸੇ ਧਰਮ ਦੇ ਖਿਲਾਫ ਬਿਲਕੁਲ ਨਹੀਂ ਹੈ ਪਖੰਡਵਾਦ ਦੇ ਖਿਲਾਫ ਬਿਲਕੁਲ ਹੈਗੇ ਆ ਜ਼ਿੰਦਾ ਲਾਸ਼ਾਂ ਦਾ ਵਪਾਰ ਕੀਤਾ ਜਾਂਦਾ ਹੈ ਧਰਮ ਦੇ ਨਾਮ ਤੇ ਪਖੰਡ ਦੇ ਨਾਮ ਤੇ ਉੱਥੇ ਇਹਨੂੰ ਵੀ ਲੈ ਕੇ ਇਸ ਚਰਚੇ

ਕੋਈ ਨਹੀਂ ਹਾਂ। ਉਹ ਵੀ ਰੋਟੀ ਖਾਦਦੇ। ਦੋ ਦੋ ਪੈਣਾ ਵੈਈ ਹੋਈਆਂ। ਤਿੰਨੋ ਵੈਈ ਹੋਈਆਂ। ਫੇਰ ਰੋਟੀ ਖਾਂਦੇ ਗੁਰਦੁਆਰੇ ਖਾਂਦੇ ਨੇ। ਇਹ ਬਾਪੂ ਜੀ ਕਿੰਨੇ ਸਾਲ ਦੇ? 60 ਸਾਲ ਦੀ ਹੋ। ਸੰਗਤ ਜੀ ਤੁਹਾਨੂੰ ਸਾਡੇ ਬਾਰੇ ਕੀ ਪਤਾ? ਉਹਨਾਂ ਨੇ YouTube ਤੇ ਵੇਖਿਆ। YouTube ਤੇ ਦੇਖਿਆ ਜੀ। ਦੇਖੋ ਤੁਸੀਂ ਸ਼ੇਅਰ ਕਰਦੇ ਹੋ ਵੀਡੀਓਸ ਤਾਂ ਇਹ ਅੱਗੇ ਤੋਂ ਅੱਗੇ ਪੇਸ਼ੰਟ ਤੱਕ ਪਹੁੰਚ ਬੰਦੇ ਆ। ਇਸ ਲਈ ਬਾਰ ਬਾਰ ਬੇਨਤੀ ਕਰਦੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਪੇਸ਼ੈਂਟ ਬਹੁਤ ਹੀ ਭਿਆਨਕ ਭਿਆਨਕ ਹਾਲਾਤਾਂ ਦੇ ਵਿੱਚ ਪਏ ਨੇ 4 ਸਾਲ ਮੂੰਹ ਕਹਿਣੀ ਛੋਟੀ ਗੱਲ ਹੈ 6 ਸਾਲ 6 ਸਾਲ ਹੋ ਗਿਆ ਬੜੀ ਭਿਆਨਕ ਬਦਬੂ ਆ ਰਹੀ ਹੈ ਪੈਂਚੀ ਤਰ੍ਹਾਂ ਨਾ ਬਹੁਤ ਜ਼ਿਆਦਾ ਮਸਲ ਟਿਸ਼ੂ ਬਹੁਤ ਜ਼ਿਆਦਾ ਖਰਾਬ ਨੇ ਡੈਡ ਟਿਸ਼ੂ ਤੋਂ ਇਨਫੈਕਸ਼ਨ ਬਹੁਤ ਜ਼ਿਆਦਾ ਹੈ ਅੰਦਰ ਬਹੁਤ ਜ਼ਿਆਦਾ ਸਮੈਲ ਹੈ ਕੱਲ ਜੋ ਪੀਜੀਆਈ ਤੋਂ ਪੇਸ਼ੈਂਟ ਲੈ ਕੇ ਆਏ ਨੇ ਬਾਕੀ ਟੀਮ ਉਹਦੇ ਵੀ ਬੜੇ ਭਿਆਨਕ ਹਾਲਾਤ ਸੀਗੇ ਐਂਬੂਲੈਂਸਾਂ ਦੇ ਅੰਦਰ ਬੈਠੇ ਤਾਂ ਜਰਸੀ ਨਹੀਂ ਜ਼ਿਆਦਾ 스ਮੈਲ ਸੀਗੀ ਅੱਜ ਲੈਣ ਆਏ ਫਿਰੋਜ਼ਪੁਰ ਫਿਰੋਜ਼ਪੁਰ ਵੀ ਇਹੀ ਹਾਲ ਹੈ ਪੇਸ਼ੈਂਟ ਸਾਂਭੇ ਜਾਣਗੇ ਠੀਕ ਹੋ ਜਾਣਗੇ ਲੇਕਿਨ ਜਿਹੜਾ ਧਰਮਾਂ ਦੇ ਨਾਮ ਤੇ ਪਖੰਡਵਾਸ ਚੱਲਦਾ ਉਹਦਾ ਕੀ ਕਰਾਂਗੇ ਪੀਜੀਆਈ ਦਾ ਐਨੂਅਲ ਬਜਟ 22000 ਕਰੋੜ ਹੈ ਸੈਂਟਰਲ ਗਵਰਨਮੈਂਟ ਉਹਨੂੰ ਬੰਦ ਕਰ ਦਵੇ ਨਾ ਫਿਰ 22000 ਕਰੋੜ ਰੁਪਏ ਫੁੱਕਣੇ ਕਾ ਨੂੰ ਹੈ ਜਾਦੂ ਨਾਲ ਠੀਕ ਹੋਈ ਜਾਊਂਗੇ ਸਾਰੇ ਹੱਦ ਕੀਤੀ ਪਈ ਹੈ ਜ਼ਿੰਦਾ ਲਾਸ਼ਾਂ ਦਾ ਸਰੇਆ ਵਪਾਰ ਕਰਦੇ ਹਨ। ਦਾਲੂ ਜ਼ਰੂਰ ਸਮਝੋ ਤੁਹਾਡੇ ਵੀਡੀਓ ਸ਼ੇਅਰ ਕਰਨੇ ਆਪਣੇ ਆਪ ਚ ਬਹੁਤ ਹੀ ਜ਼ਰੂਰ ਇੰਪੋਰਟੈਂਟ ਹੈ। ਵੀਡੀਓ ਕਈ ਵਾਰ ਲੰਬੇ ਹੋ ਜਾਂਦੇ ਪਰ ਪਲੀਜ਼ बार-बार ਬੇਨਤੀਆ ਕਰਦੇ ਇਹਨਾਂ ਨੂੰ ਜ਼ਰੂਰਤਮੰਦ ਪੇਸ਼ੈਂਟਾਂ ਤੱਕ ਜ਼ਰੂਰ ਪਹੁੰਚਾਓ। ਬਹੁਤ ਜ਼ਰੂਰੀ ਨੇ ਇਹ। ਲੱਖਾਂ ਦੀ ਤਾਦਾਦ ਚ ਪਏ ਪਏ ਪੇਸ਼ੈਂਟ ਸਿਰਫ ਪਿੰਡੂ ਖੇਤਰ ਦੇ ਵਿੱਚ ਨਹੀਂ ਸ਼ਹਿਰੀ ਖੇਤਰ ਦੇ ਵਿੱਚ ਵੀ ਪਏ ਪਏ ਉਹ ਗਲ ਕੇ ਮਰ ਰਹੇ ਨੇ। ਉਹਨਾਂ ਤੱਕ ਜਾਣਕਾਰੀਆਂ ਪਹੁੰਚਾਉਣੀ ਬਹੁਤ ਜ਼ਰੂਰੀ ਹੈ। ਵਾਈ ਗੁਰੂ ਆ ਦੇਖੋ ਭੈਣ ਆਪਣੇ ਭਰਾ ਨੂੰ ਚੱਕੀ ਜਾ ਰਹੀ ਹੈ ਲੋਕਾਂ ਨੇ ਮਦਦ ਕਰਨ ਤੋਂ ਵੀ ਮਨਾ ਕਰਤਾ ਇਹ ਹਾਲਾਤ ਹੋ ਜਾਂਦੇ ਸਮਾਜ ਦੇ ਹੈ ਨਾ ਕਿੰਨੇ ਸਮੈਲ ਬਹੁਤ ਆਉਂਦੀ ਹੈ ਤੇ ਸ਼ੇਅਰ ਕੀਤੇ ਹੋਏ ਪਹਚਾਣੇ ਅੱਗੇ ਬਹੁਤ ਜ਼ਰੂਰੀ ਹੈ ਕਿੰਨੇ ਕੇ ਪਿਆਣੇ ਦੇਖ ਮੈਂ ਇਸ ਸਮੇਂ ਬਹੁਤ ਜ਼ਿਆਦਾ ਹਾਂ ਹਾਂ ਫੁੱਲ ਦੇ ਇੱਕ ਲਾਟ ਪੂਰੀ ਦਲਪਦਾ ਹਾਂ ਹਾਂ ਬਹੁਤ ਜ਼ਿਆਦਾ ਹੈ ਕਿ ਤਾਂ ਜਦੋਂ ਬਾਜੀ ਘਰ ਦੀ ਫੋਨ ਲੀਕ ਆਤੀ ਹੈ ਪਾਸੇ ਵਾਲਾ ਮਤਲਬ ਹੋਇਆ ਕਿ ਇਹਨੂੰ ਜਿੰਦ ਤੋਂ ਅੱਜਾ ਵਾਈਟ ਨਾਟਿਗਰ ਪੁਲਿਸ ਫਾਈਨਲ ਕੋਰ ਇੰਜਰੀ ਹੋਈ ਹੈ ਔਰ ਰੀਡ ਦੀ ਹੱਡੀ ਜੀ ਟੁੱਟ ਗਈ ਹੈ ਜਿਵੇਂ ਪੱਟਿਆਂ ਦੇ ਥਲੜੇ ਪਾਸੇ ਸੁਨ ਹੋ ਗਏ ਹਨ ਪੇਸ਼ੈਂਟ ਭਰੇ ਪਏ ਨੇ ਹਨਾ ਇੰਨਾ ਤੱਕ ਜਾਣਕਾਰੀਆਂ ਪਛਾਣਾ ਬਹੁਤ ਜ਼ਰੂਰੀ ਹੈ ਅਸੀਂ ਕਹਿੰਦੇ ਆਨਲਾਈਨ ਸੇਵਾ ਜ਼ਰੂਰ ਨਿਭਾਦੇ ਰਹੋ ਮੋਹਾਲੀ ਜ਼ਿਲ੍ਹੇ ਵਿੱਚ ਇਹ ਸੇਵਾ ਚੱਲ ਰਹੀ ਹੈ ਟੋਟਲੀ ਨਿਸ਼ੁਲਕ ਚੱਲ ਰਹੀ ਹੈ ਖਾਣਾ ਪੀਣਾ ਰਹਿਣਾ ਟ੍ਰੀਟਮੈਂਟ ਐਂਬੂਲੈਂਸ ਸੇਵਾ ਲੈ ਕੇ ਜਾਣਾ ਪੇਸ਼ੈਂਟ ਹਰ ਚੀਜ਼ ਅਕਾਲ ਪੁਰਖ ਦੀ ਪੈ ਪਾਵਣੀ ਦੇ ਵਿੱਚ ਰਹਿ ਕੇ ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਗੁਰੂ ਗੁਰੂ ਜਪਦੇ ਹੋਏ ਇਹ ਸਾਰੀ ਸੇਵਾਵਾਂ ਚੱਲਦੀ ਹੈ ਬੜਾ ਅਫਸੋਸ ਹੁੰਦਾ ਹੈ ਤੁਹਾਡੇ ਨਾਲ ਕਹਾਣੀ ਸਾਂਝੀ ਕਰਕੇ ਹਟੇ ਆ ਜੋ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਮਾਨੇ ਤੇ ਚੱਲ ਰਿਹਾ ਹੈ ਨਾ ਇਹਨਾਂ ਪੇਸ਼ੈਂਟਾਂ ਨੂੰ ਐਜ਼ ਅ ਸਬਜੈਕਟ ਉਸੇ ਦਿਖਾਇਆ ਜਾਂਦਾ ਹੈ ਔਰ ਆਖੀ ਮੈਂ ਉਹ ਕਹਾ ਕਹਾਂ ਤੁਹਾਡੇ ਸਾਹਮਣੇ ਸਭ ਕੁਝ ਹੋ ਰਿਹਾ ਹੈ ਨਾ ਦੌੜेंगे ਦੌੜेंगे ਭਾਗेंगे ਭਾਗेंगे ਇਤਨਾ ਹੀ ਕਰਕੇ ਬਹੁਤ ਸਾਰੇ ਗਾਣੇ ਲਗਾਏ ਜਾਂਦੇ ਹਨ ਔਰ ਇਹ ਪਖੰਡਵਾਦ ਵੱਧਦਾ ਜਾ ਰਿਹਾ ਨਾ ਬਾਰਡਰ ਬੈਲਟਾਂ ਦੇ ਵਿੱਚ ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ ਤਰਨਤਾਰ ਬੈਲਟਾਂ ਦੇ ਵਿੱਚ ਜੀ ਜ਼ਿਆਦਾ ਹੋ ਰਹੀ ਹੈ ਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਥੱਲੇ ਪਾਏਗਾ ਇਸ ਜੀ ਨਾ ਬੜਾ ਅਫਸੋਸ ਹੁੰਦਾ ਲੈ ਕੇ ਚੱਲੇ ਫਿਲਹਾਲ ਪੇਸ਼ੈਂਟ ਨੂੰ ਔਰ ਇਹਨਾਂ ਦੇ ਨਾਲ ਕੋਈ ਨਹੀਂ ਹੈਗਾ ਇਕੱਲੇ ਸੰਭਾਂਗੇ ਉੱਤੇ